Khabar Dhuri ਦੇ ਵਾਰਡ ਨੰਬਰ ਚਾਰ ਤੋਂ ਹੈ, ਜਿੱਥੇ ਦੇ ਮਹੱਲਾ ਨਿਵਾਸੀ ਮਹੱਲੇ ਵਿੱਚ ਹੋ ਰਹੀਆਂ ਚੋਰੀਆਂ ਤੋਂ ਬੇਹੱਦ ਪਰੇਸ਼ਾਨ ਹਨ। ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਮਹੱਲੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ, ਪਰ ਪੁਲਿਸ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਅਸਫਲ ਹੈ। ਬੀਤੀ ਰਾਤ ਚੋਰ ਵੱਲੋਂ ਘਰ ਦੀ ਛੱਤ ਤੋਂ ਘਰ ਵਿੱਚ ਦਾਖਲ ਹੋ ਕੇ ਇੱਕ ਘਰ ਵਿੱਚ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਚੋਰੀ ਕੀਤੀ ਗਈ ਹੈ। ਘਰ ਦੇ ਮਾਲਕ ਨੇ ਦੱਸਿਆ ਕਿ ਰਾਤ ਸਮੇਂ ਚੋਰ ਘਰ ਦੀ ਛੱਤ ਰਾਹੀਂ ਘਰ ਵਿੱਚ ਦਾਖਲ ਹੋਇਆ ਅਤੇ ਘਰ ਦੀ ਜਾਲੀ ਕੱਟ ਕੇ ਘਰ ਵਿੱਚ ਮੰਦਰ ਵਿੱਚ ਪਈਆਂ ਚਾਂਦੀ ਦੀਆਂ ਮੂਰਤੀਆਂ, ਚਾਂਦੀ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਿਆ। ਮਹੱਲਾ ਨਿਵਾਸੀਆਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਪੁਲਿਸ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕਰੇ ਅਤੇ ਮਹੱਲੇ ਵਿੱਚ ਪੀਸੀਆਰ ਦੀ ਗਸ਼ਤ ਵਧਾਈ ਜਾਵੇ।
ਹਾਂਜੀ, ਚੋਰ ਨਾ ਆਏ ਨੇ, ਉਹਨਾਂ ਨੇ ਇੱਥੋਂ ਚਾਬੀ ਕੱਢੀ ਹੈ ਜੀ। ਤਾਂ ਚਾਬੀ ਕੱਢ ਕੇ ਖੋਲ ਕੇ ਉਹਨੇ ਇੱਥੇ ਮੇਰਾ ਬੈਗ ਪਿਆ, ਰੈੱਡ ਲਾਈਨਾਂ ਵਾਲਾ ਬੈਗ ਹੈ, ਤੇ ਉਹਦੇ ਵਿੱਚ ਗੋਲਡ ਸੀ ਮੇਰਾ ਦਸ ਪੰਦਰਾਂ ਤੋਲੇ ਤੇ ਨਾਲ ਚਾਂਦੀ ਦਾ ਸਮਾਨ ਸੀਗਾ, ਪੰਜੇਬਾਂ ਸੀ, ਅੰਗੂਠੀਆਂ ਸੀ, ਸਭ ਕੁਝ ਸੀ, ਉਹ ਸੀ, ਕੈਸ਼ ਸੀ ਪੰਜਾਹ ਹਜ਼ਾਰ, ਉਹ ਲੈ ਗਿਆ। ਪਿੱਛੇ ਮੇਰੇ ਇੱਕ ਥੈਲਾ ਹੋਰ ਸੀ, ਉਹਦੇ ਵਿੱਚ ਮੇਰੀ ਐਡੀ ਚਾਂਦੀ ਦੀ ਹਟੜੀ ਸੀ, ਚਾਂਦੀ ਦੀ ਪਲੇਟ ਸੀ, ਦੀਵਾ ਸੀ ਐਡਾ ਵੱਡਾ ਜਿਹੜਾ ਅਸੀਂ ਦੀਵਾਲੀ ਤੇ ਪੂਜਨ ਕਰਦੇ ਹਾਂ, ਸਿੱਕਾ ਸੀ ਇੱਕ, ਉਹ ਲੈ ਗਿਆ। ਫਿਰ ਮੰਦਰ ਚੋਂ ਗਿਆ, ਮੰਦਰ 'ਚ ਜਾ ਕੇ ਉਹਨੇ ਚਾਂਦੀ ਚੀਜ਼ਾਂ ਦੇ ਲక్ష్ਮੀ ਜੀ ਦੀਆਂ ਮੂਰਤੀਆਂ ਚ ਰੱਖੀਆਂ ਹੋਈਆਂ ਸੀ ਇੱਥੇ, ਮਾਤਾ ਦੀਆਂ ਚਾਂਦੀ ਦੀਆਂ ਪਾਦੁਕਾ ਸੀ, ਉਹ ਸਾਰਾ।
ਕੀ ਨਾਮ ਹੈ?
ਮੇਰਾ ਨਾਮ ਅਨਮੋਲ ਗਰਗ ਹੈ ਜੀ। ਅਸੀਂ ਵਾਰਡ ਨੰਬਰ ਚਾਰ ਦੇ ਵਾਸੀ ਹਾਂ ਜੀ। ਕੱਲ੍ਹ ਰਾਤ ਸਾਡੇ ਘਰੇ ਚੋਰੀ ਹੋ ਗਈ ਜੀ। ਕਰੀਬ ਤਿੰਨ ਵਜੇ ਦੇ ਕਰੀਬ ਚੋਰ ਕੰਧ ਟੱਪ ਕੇ ਸਾਡੇ ਘਰ ਦੇ ਅੰਦਰ ਦਾਖਲ ਹੋ ਗਏ, ਜਿਹਦੇ ਵਿੱਚ ਕਿ ਉਹਨਾਂ ਨੇ ਪਹਿਲਾਂ ਸਾਡਾ ਕੋਠੇ ਵਾਲਾ ਦਰਵਾਜ਼ਾ ਤੋੜਿਆ। ਉਸ ਤੋਂ ਬਾਅਦ ਉਹ ਥੱਲੇ ਆ ਕੇ ਸਾਡੇ ਇੱਥੇ ਪੇਚਕਸ ਨਾਲ ਜਾਂ ਕੋਈ ਹਥਿਆਰ ਨਾਲ ਆਹ ਚੀਜ਼ਾਂ ਤੋੜ ਕੇ ਜਾਲੀਆਂ ਉਹ ਘਰ ਦੇ ਅੰਦਰ ਐਂਟਰ ਹੋ ਗਏ। ਅਸੀਂ ਸਾਰਾ ਪਰਿਵਾਰ ਇੱਧਰ ਸੁੱਤਾ ਪਿਆ ਸੀ। ਉਹਨੇ ਅੰਦਰ ਜਾ ਕੇ ਸਾਡੇ ਸਾਰੀਆਂ ਅਲਮਾਰੀਆਂ ਵਗੈਰਾ ਫਰੋਲਤੀਆਂ ਅਤੇ ਉਸ ਤੋਂ ਬਾਅਦ ਉਹ ਨਗਦੀ, ਗੋਲਡ ਅਤੇ ਸਾਡੇ ਮੰਦਰ ਦੇ ਵਿੱਚ ਜੋ ਕਿ ਮਾਤਾ ਦੇ ਚਾਂਦੀ ਦੇ ਮੂਰਤੀਆਂ ਵਗੈਰਾ ਪਈਆਂ ਸੀ, ਉਹ ਸਾਰਾ ਸਮਾਨ ਇਕੱਠਾ ਕਰਕੇ ਲੈ ਗਿਆ, ਜਿਸ ਦੀ ਸਾਡੇ ਲਵੇ ਬਕਾਇਦਾ ਵੀਡੀਓ ਵੀ ਬਣੀ ਹੋਈ ਆ। ਇਸ ਮੁਹੱਲੇ ਦੇ ਵਿੱਚ ਇਹ ਚ ਪਹਿਲੀ ਘਟਨਾ ਨਹੀਂ ਹੈਗੀ ਚੋਰੀ ਦੀ, ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਪੰਜਵੀਂ, ਚੌਥੀ ਪੰਜਵੀਂ ਘਟਨਾ ਹੋ ਚੁੱਕੀ ਆ। ਪ੍ਰਸ਼ਾਸਨ ਸ਼ਾਂਤ ਆ ਅਤੇ ਇੱਕੋ ਹੀ ਬੰਦਾ ਆ ਰਿਹਾ ਵਾਰ-ਵਾਰ, ਕੋਈ ਐਦਾਂ ਨਹੀਂ। ਉਸ ਤੋਂ ਬਾਅਦ ਉਹ ਚੋਰ ਪੰਦਰਾਂ ਵੀਹ ਮਿੰਟ ਸਾਡੇ ਘਰ ਦੇ ਵਿੱਚ ਪੂਰਾ ਖੁੱਲ੍ਹਮ ਚੋਰ ਨਾਲ ਜਿਵੇਂ ਬੇਖੌਫ ਹੋ ਕੇ ਘਰ ਦੇ ਵਿੱਚ ਗੇੜੇ ਗੂੜੇ ਕੱਢ ਕੇ ਆਪਦੀ ਤਾਂ ਸ਼ਾਂਤੀ ਦਾ ਸਮਾਨ ਲੈ ਕੇ ਉਵੇਂ ਜਿੱਕਰ ਜਿੱਥੋਂ ਆਇਆ ਉਵੇਂ ਜਿੱਕਰ ਹੀ ਉਹ ਪਿੱਛੇ ਚਲਿਆ ਜਾਂਦਾ ਗਾ ਕਿ ਅੱਗੇ ਦੀ ਉਹ ਆਉਂਦਾ ਨਹੀਂ ਗਾ। ਉਸਨੇ ਬਕਾਇਦਾ ਸਾਡੇ ਰੱਖੇ ਹੋਏ ਨੇ ਕੁੱਤੇ, ਉਹਨਾਂ ਨੂੰ ਬਕਾਇਦਾ ਉਸਨੇ ਅੱਧਾ ਕਿੱਲੋ ਪਾਈਆ ਮੀਟ ਵੀ ਪਾਤਾ, ਜਿਸ ਦੇ ਕਰਕੇ ਉਹ ਨਸ਼ੀਲੀ ਦਵਾਈ ਕਰਕੇ ਸੌਂ ਗਏ, ਉਹ ਭੌਂਕੇ ਵੀ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹਦੇ ਵਿੱਚ ਲੱਖਾਂ ਰੁਪਏ ਦਾ ਸਾਡਾ ਗੋਲਡ ਚਲਿਆ ਗਿਆ, ਡੇਢ ਕੁ ਲੱਖ ਰੁਪਏ ਦੇ ਕਰੀਬ ਚਾਂਦੀ ਸੀਗੀ ਅਤੇ ਪੰਜਾਹ ਕੁ ਹਜ਼ਾਰ ਰੁਪਏ ਨਗਦ ਸੀਗਾ।
ਜੇ ਅਮਾਊਂਟ ਕੁੱਲ ਦੇਖੀ ਜਾਵੇ, ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਦੀ ਅਮਾਊਂਟ ਸੀਗੀ। ਪੰਦਰਾਂ ਵੀਹ ਲੱਖ ਰੁਪਏ ਦਾ ਸਾਡਾ ਰਾਤੋਂ ਰਾਤ 'ਚ ਨੁਕਸਾਨ ਕਰਕੇ।
ਕੀ?
ਪੁਲਿਸ ਵੱਲੋਂ ਮੌਕਾ ਦੇਖ ਲਿਆ ਗਿਆ ਜੀ?
ਪੁਲਿਸ ਵੱਲੋਂ ਮੌਕਾ ਦੇਖ ਲਿਆ ਗਿਆ ਸੀ। ਪਹਿਲਾਂ ਵੀ ਜਿਹੜੀਆਂ ਚੋਰੀਆਂ ਹੋਈਆਂ ਸੀ ਉੱਥੇ ਹੀ ਪੁਲਿਸ ਨੇ ਮੌਕਾ ਹੀ ਦੇਖਿਆ, ਕੋਈ ਹਾਲੇ ਤੱਕ ਬੰਦਾ ਨਹੀਂ ਫੜਿਆ ਗਿਆ।
ਮੰਗ ਕੀ ਹੈ?
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਹਨੂੰ ਨੱਥ ਪਾਈ ਜਾਵੇ ਤੇ ਸਾਡਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਸਾਡਾ ਸਮਾਨ ਸਾਨੂੰ ਦਵਾਇਆ ਜਾਵੇ।
ਕੀ ਨਾਮ ਹੈ?
ਜਗਦੀਸ਼ ਰਾਏ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਰਾਤ ਤਿੰਨ ਪੰਜ ਤੇ ਤਿੰਨ ਕੁ ਵਜੇ ਲਗਭਗ ਚੋਰ ਆਏ ਅਤੇ ਮੈਂ ਤਾਂ ਸੁੱਤਾ ਪਿਆ ਸੀ, ਇੱਧਰ ਅੰਦਰ ਦਾ ਗੇੜਾ ਦੇ ਕੇ ਜਾਲੀ ਤੋੜ ਕੇ ਸਮਾਨ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਨੁਕਸਾਨ ਲਗਭਗ ਸੋਲਾਂ ਸਤਾਰਾਂ ਲੱਖ ਦੇ ਹੋ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਸਮਾਨ ਦਵਾ ਦਿੱਤਾ ਜਾਵੇ, ਚੱਲ ਚੋਰ ਫੜੇ ਜਾਣ।
ਕੋਈ ਕੈਮਰੇ ਕੂਮਰੇ ਤਾਂ ਨਹੀਂ ਤੋੜੇ ਤੁਹਾਡੇ?
ਕੈਮਰੇ ਊਂ ਉਹ ਹਿਲਾਏ ਸੀਗੇ, ਪਰ ਇੱਧਰ ਉੱਧਰ ਕਰਿਆ, ਊਂ ਤੋੜਿਆ ਕੋਈ ਨਹੀਂ।
ਨਾ।
ਮੈਂ ਐਡਵੋਕੇਟ ਰਾਜੀਵ ਚੌਧਰੀ, ਵਾਰਡ ਨੰਬਰ ਚਾਰ ਤੋਂ ਐਮਸੀ।
ਕੀ ਘਟਨਾ ਵਾਪਰੀ, ਇਹਦੇ ਬਾਰੇ ਕੀ ਕਹਿਣਾ?
ਘਟਨਾ ਹੈ ਜੀ, ਬੀਤੀ ਰਾਤ ਅੰਕਲ ਜੀ ਨੇ ਜਗਦੀਸ਼ ਰਾਏ ਜੀ, ਇਹਨਾਂ ਦੇ ਘਰ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਚੋਰੀ ਹੋ ਗਈ, ਜਿਹਦੇ ਵਿੱਚ ਕੋਈ ਪੰਦਰਾਂ ਕੁ ਤੋਲੇ ਸੋਨਾ ਤੇ ਚਾਂਦੀ ਤੇ ਕੁਝ ਨਕਦੀ ਜਿਹੜਾ ਚੋਰ ਹੈ ਚੱਕ ਕੇ ਲੈ ਗਿਆ। ਤੇ ਇੱਥੇ ਜ਼ਿਕਰਯੋਗ ਜਾਂ ਗੱਲ ਇਹ ਹੈ ਵੀ ਇਹ ਨਾ ਇਸ ਏਰੀਏ 'ਚ ਪੰਜਵੀਂ ਛੇਵੀਂ ਚੋਰੀ ਹੈ। ਪਹਿਲਾਂ ਨਾਲ ਵੀ ਇੱਕ ਆਪਣਾ ਐਕੋਪ੍ਰੈਸ਼ਰ ਵਾਲੇ ਸ਼ਰਮਾ ਜੀ ਦੇ ਘਰੇ ਚੋਰੀ ਹੋਈ, ਰਾਜੂ ਗਾਰਮੈਂਟਸ ਵਾਲਿਆਂ ਦੇ ਚੋਰੀ ਹੋਈ, ਉਸ ਤੋਂ ਬਿਨਾਂ ਸਰਲਾ ਮੈਡਮ ਦੇ ਚੋਰੀ ਹੋਈ, ਗੋਟੇ ਵਾਲਿਆਂ ਦੇ ਚੋਰੀ ਹੋਈ। ਇਸ ਏਰੀਏ 'ਚ ਇਹ ਦਰਜਨਾਂ ਚੋਰੀਆਂ ਹੋ ਚੁੱਕੀਆਂ। ਬਾਰ-ਬਾਰ ਅਸੀਂ ਪ੍ਰਸ਼ਾਸਨ ਕੋਲੇ ਜਾਂਦੇ ਹਾਂ, ਦਰਖਾਸਤਾਂ ਦਿੰਦੇ ਹਾਂ, ਪਰ ਕੋਈ ਵੀ ਇਹ ਜਿਹੜੀ ਇਹ ਤੇ ਨੱਥ ਜਾਂ ਠੱਲ ਨਹੀਂ ਪੈ ਰਹੀ ਤੇ ਜਿਹੜਾ ਨੁਕਸਾਨ ਹੈ ਸਾਡਾ, ਸਾਡੇ ਲੋਕਾਂ ਦਾ, ਉਹ ਉਵੇਂ ਤਸ ਤੇ ਮਸ ਹੁੰਦਾ ਜਾ ਰਿਹਾ। ਸਾਡੀ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਇਹ ਤੇ ਨੱਥ ਪਾਈ ਜਾਵੇ ਚੋਰਾਂ ਨੂੰ ਤੇ ਜਿਹੜੀ ਸਾਡੀ ਇਸ ਏਰੀਏ ਦੀ ਸੇਫਟੀ ਹੈ ਉਹਦੇ ਵਾਸਤੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤੇ ਚਾਹੇ ਪੀਸੀਆਰ ਦੀ ਗਸ਼ਤ ਹੈ।
ਸਰ, ਜੋ ਰੇਤ ਦੇਰ ਰਾਤ ਚੋਰੀ ਹੋਈ ਹੈ, ਕੀ ਕਹਿਣਾ ਉਹਦੇ ਬਾਰੇ?
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਜਗਦੀਸ਼ ਸਿੰਘ ਵਾਸੀ ਧੂਰੀ ਨੇੜੇ ਧੋਬੀਘਾਟ ਦੇ ਘਰੋਂ ਅ, ਦਰਮਿਆਨੀ ਰਾਤ ਨੂੰ ਕੋਈ ਸਮਾਨ ਚੋਰੀ ਹੋਇਆ ਹੈ। ਸਮਾਨ ਚੋਰੀ ਹੈ ਜਿਹਦੇ ਵਿੱਚ ਕੋਈ ਚਾਂਦੀ, ਸੋਨੇ ਦੇ ਗਹਿਣੇ ਤੇ ਕੋਈ ਘਰੇਲੂ ਸਮਾਨ ਹੈ। ਇਸ ਤਰ੍ਹਾਂ ਦੀ ਟੀਮਾਂ ਬਣਾਈਆਂ ਜਾ ਰਹੀਆਂ ਨੇ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ।